ਸੁਖਾਰੀ ਸ਼ੰਤ ਮਹੱਲਾ ਪਿੰਜਵਾ ਇੱਕ ਓੰਕਾਰ ਸਤਗੁਰ ਪ੍ਰਸਾਦਿ ਕੂਲ ਕੁਮਾਈ ਲਲਨਾ ਗੁਰ ਮਨ ਦੀਨਾ ਸੁਣ ਸ਼ਬਦ ਤੁਮਾਰਾ ਮੀਰਾ ਮਨ ਭੀਨਾ ਇਹੋ ਮਨ ਭੀਨਾ ਜਿਉ ਜਲ ਮੀਨਾ ਲਗ ਰੰਗ ਮੁਰਾਰਾ ਕੀਮਤ ਕਹੀ ਨਾ ਜਾਈ ਠਾਕੁਰ ਤੀਰਾ ਮਹਿਲ ਅਪਾਰਾ ਸਗਲ ਗੁਨਾ ਕੀ ਦਾਤੇ ਸੁਆਮੀ ਬਿਨੋ ਸੁਨੋ ਇੱਕ ਦੀਨਾ ਇਹ ਬਿਨੋ ਸੁਨੋ ਨਹੀਂ ਕਹਿਦਣਾ ਆਮ ਜਨਦਾ ਬਿਨੋ ਸੁਨੋ ਕਹਿ ਦਿੰਦੇ ਹਨ ਹਾ ਹਾ ਛੱਡ ਜਾਂਦੇ ਹਨ ਬਿਨੋ ਸੁਨੋ ਇੱਕ ਦੀਨਾ ਦੇਹੂ ਦਰਸ ਨਾਨਕ ਬਲੇਹਾਰੀ ਜੀੜਾ ਬਲ ਬਲ ਕੀਨਾ ਇਹੋ ਤਨ ਮਨ ਤੇਰਾ ਸਭ ਗੁਣ ਤੇਰੇ ਇਹੋ ਤਨ ਮਨ ਤੇਰਾ ਸਭ ਗੁਣ ਤੇਰੇ ਖੰਨੀਆਂ ਬੰਨੀਆਂ ਦਰਸਨ ਤੇਰੇ ਖੰਨੀਆਂ ਬੰਨੀਆਂ ਦਰਸਨ ਤੇਰੇ ਦਰਸਨ ਤੇਰੇ ਸੁਣ ਪ੍ਰਭ ਮੇਰੇ ਨਿਮਕ ਦ੍ਰਿਸ਼ਟ ਪੇਖ ਜੀਵਾ ਅੰਮ੍ਰਿਤ ਨਾਮ ਅੰਮ੍ਰਿਤ ਨਾਮ ਸੁਨੀਜੈ ਤੇਰਾ ਕ੍ਰਿਪ ਕਿਰਪਾ ਕਰਹਿ ਤਾ ਪੀਵਾ ਆਸ ਪਿਆਸੀ ਪੇਰ ਕਹਿ ਤਾਈ ਜੋ ਚਾਤ੍ਰਿਕ ਬੁੰਦੇਰੇ ਇਹ ਬੁੰਦੇਰੇ ਥੋੜਾ ਜਿਹਾ ਕਸ ਕੇ ਬੋਲਣਾ ਕਹੋ ਨਾਨਕ ਜੀ ਅੜਾ ਬਲਿਹਾਰੀ ਦੇਹੂ ਦਰਸ ਪ੍ਰਭ ਮੇਰੇ ਤੂੰ ਸਾਚਾ ਸਾਹਿਬ ਸਾਹ ਅਮਿਤਾ ਤੂੰ ਪ੍ਰੀਤਮ ਪਿਆਰਾ ਪ੍ਰਾਨ ਹਿਤ ਚਿਤਾ ਅਮਿਤਾ ਚਿਤਾ ਕਸ ਕੀ ਪ੍ਰਾਨ ਸੁਖ ਦਾਤਾ ਗੁਰਮੁਖ ਜਾਤਾ ਸਗਲ ਰੰਗ ਬਨ ਆਏ ਸੂਈ ਕਰਮ ਕਮਾਵੇ ਪ੍ਰਾਣੀ ਜਿਹਾ ਤੂੰ ਫਰਮਾਏ ਜਾ ਕੋ ਕਿਰਪਾ ਕਰੀ ਜਗਦੀਸ਼ੁਰ ਤਿਨ ਸਾਧ ਸੰਗ ਮਨ ਜਿਤਾ ਜਿਤਾ ਕਸ ਕੀ ਕਹੋ ਨਾਨਕ ਜੀੜਾ ਬਲੇਹਾਰੀ ਜੀਉ ਪਿੰਡ ਤਉ ਦਿੱਤਾ ਨਿਰਗੁਣ ਰਾਖ ਲੀਆ ਸੰਤਨ ਕਾ ਸਦਕਾ ਸਤਗੁਰ ਢਾਕ ਲੀਆ ਮੋਹ ਪਾਪੀ ਪੜਦਾ ਪੜਦਾ ਪੂਲਾ ਉਚਾਰਨ ਕਰਨਾ ਤਕਨ ਹਾਰੇ ਪ੍ਰਭ ਹਮਾਰੇ ਜੀਏ ਪ੍ਰਾਨ ਸੁਖ ਦਾਤੇ ਅਬਿਨਾਸੀ ਆਪਗਤ ਸੁਆਮੀ ਪੂਰਨ ਪੁਰਖ ਵਿਦਾਤੇ ਉਸਤਤ ਕਹਿ ਨਾ ਜਾਏ ਤੁਮਾਰੀ ਕੌਣ ਕਹੈ ਤੂ ਕਦ ਕਾ ਉਸਤਤ ਕਹਿ ਨਾ ਕਹਿ ਨਾ ਜਾਏ ਤੁਮਾਰੀ ਇਥੇ ਵਿਸਰਾਮ ਕੌਣ ਕਹੈ ਤੂ ਕਦ ਕਾ ਕਤਕਾ ਇਕੱਠਾ ਨਹੀਂ ਕਹਿ ਦੇਣਾ ਕਾਦ ਪੂਲਾ ਬੋਲਣਾ ਤੂ ਕਾਦ ਕਾ ਨਾਨਕ ਦਾਸ ਤਾ ਕੈ ਬਲੇਹਾਰੀ ਮਿਲੈ ਨਾਮ ਹਰ ਨਿਮਕਾ ਨਿਮਕਾ ਇਕੱਠਾ ਹੀ ਪੂਲਣਾ ਕੇਦਾਰਾ ਮਹੱਲਾ ਚੌਥਾ ਹਾਂ ਕਕੇ ਦੇ ਲਾਂ ਲਾ ਕੇ ਰਾਗ ਦਾ ਨਾਮ ਉਚਾਰਨ ਕਰਨਾ ਕੇਦਾਰਾ ਨਹੀਂ ਕਹਿਣਾ ਕਦਾਰਾ ਕਈ ਕਦਾਰਾ ਬੋਲ ਜਾਂਦੇ ਹਨ ਕੇਦਾਰਾ ਮਹੱਲਾ ਚੌਥਾ ਘਰ ਪਹਿਲਾ ਇਕ ਓੰਕਾਰ ਸਤਗੁਰ ਪ੍ਰਸਾਦ ਮੇਰੇ ਮਨ ਰਾਮ ਨਾਮ ਨਿਤ ਗਾਵੀਐ ਰੇ ਅਗਮ ਅਗੋਚਰ ਨਾ ਜਾਈ ਹਰ ਲਖਿਆ ਗੁਰ ਪੂਰਾ ਮਿਲੈ ਲਖਾਵੀਐ ਰੇ ਹਾਂ ਗੁਰ ਪੂਰਾ ਮਿਲੈ ਲਖਾਵੀਐ ਰੇ ਰਹਾਉ ਜਿਸ ਆਪੇ ਕਿਰਪਾ ਕਰੇ ਮੇਰਾ Swami ਤੇ ਸਜਨ ਕਉ ਹਰ ਲਿਵ ਲਾਵੀਐ ਰੇ ਸਭ ਕੋ ਭਗਤ ਕਰੇ ਹਰ ਕੇਰੀ ਹਰ ਭਾਵੈ ਸੋ ਥਾਏ ਪਾਵੀਐ ਰੇ ਹਰ ਹਰ ਨਾਮ ਅਮੋਲਕ ਹਰ ਪਹਿ ਹਰ ਦੇਵੈ ਤਾ ਨਾਮ ਧਿਆਵੀਐ ਰੇ ਜਿਸਨੋ ਨਾਮ ਦੇ ਮੇਰਾ ਸੁਆਮੀ ਤਿਸ ਲੇਖਾ ਸਭ ਛਡਾਵੀਐ ਰੇ ਹਰ ਨਾਮ ਅਰਧ ਹੈ ਸੇ ਧਨ ਜਨ ਕਹੀਐ ਤੈਨ ਮਸਤਕ ਭਾਗ ਧੋਰ ਲਖ ਪਾਵੀਐ ਰੇ ਤੈਨ ਦੇਖੇ ਮੇਰਾ ਮਨ ਵਿਗਸੈ ਜਿਉ ਸੋਤ ਮੇਲ maat ਗੱਲ ਲਾਵੀਐ ਰੇ ਹਾਂ ਜਿਉ ਸੋਤ ਮਿਲ maat ਗੱਲ ਲਾਵੀਐ ਰੇ ਹਮ ਬਾਰਕ ਹਰ ਪਿਤਾ ਪ੍ਰਭ ਮੇਰੇ ਮੋਕਉ ਦੇਹ ਮਤੀ ਜੇਤ ਹਰ ਪਾਵੀਐ ਰੇ ਜੋ ਬਸੁਰਾ ਦੇਖ ਗਉ ਸੁਖ ਮੰਨੈ ਤਿਉ ਨਾਨਕ ਹਰ ਗਾਲ ਲਾਵੀਐ ਰੇ ਕੇਦਾਰਾ ਮਹੱਲਾ ਚੌਥਾ ਕੇਦਾਰਾ ਵੱਖਰਾ ਵੀ ਨਹੀਂ ਕਰਨਾ ਕੇਦਾਰਾ 28 ਕੇਦਾਰਾ ਮਹੱਲਾ ਚੌਥਾ ਘਰ ਪਹਿਲਾ ਇੱਕ ਓ ਅੰਕਾਰ ਸਤਗੁਰ ਪ੍ਰਸਾਦਿ ਮੇਰੇ ਮਨ ਹਰ ਹਰ ਗੁਣ ਕਹੋ ਰੇ ਮੇਰੇ ਮਨ ਇੱਥੇ ਵਿਸਰਾਮ ਹੈ ਹਰ ਹਰ ਗੁਣ ਕਹੋ ਰੇ ਜੀ ਵਖਰਾ ਬੋਲਣਾ ਹੈ ਸਤ ਗੁਰੂ ਕੇ ਚਰਨ ਧੋਏ ਧੋਏ ਪੂਜੋ ਏਨ ਵਿਧ ਮੇਰਾ ਹਰ ਪ੍ਰਭ ਲਹੂ ਰੇ ਲਹੂ ਹੂੜੇ ਨਹੀਂ ਲਾਉਣੇ ਕਹੋ ਲਹੂ ਇਉਂ ਨਹੀਂ ਕਹਿਣਾ ਕਹੋ ਲਹੂ ਇਸ ਤਰ੍ਹਾਂ ਲਘੂ ਮਾਤਰਾ ਬੋਲਨੀ ਹੈ ਰਹਾਉ ਕਾਮ ਕ੍ਰੋਧ ਲੋਭ ਮੋਹ ਅਭਿਮਾਨ ਵਿਖੈ ਰਸ ਇਨ ਸੰਗਤ ਤੇ ਤੂ ਰਹੋ ਰੇ ਹਾਂ ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ ਭਾਈ ਫੇਰ ਰਹੋ ਕਹਿ ਦਿੱਤਾ ਥੋੜਾ ਲਾ ਦੇ ਕਾਮ ਕ੍ਰੋਧ ਲੋਭ ਮੋਹ ਇਥੇ ਠਮਕ ਅਭਿਮਾਨ ਵਿਖੈ ਰਸ ਇਥੇ ਵਿਸਰਾਮ ਇਨ ਸੰਗਤ ਤੇ ਤੂ ਰਹੋ ਰੇ ਰਹੋ ਮੇਲਾ ਸਤ ਸੰਗਤ ਕੀਜੈ ਹਰ ਗੋਸ਼ਟ ਗੋਸ਼ਟ ਨਹੀਂ ਕਹਿਣਾ ਗੋਸ਼ਟ ਗੋਸ਼ਟ ਸਾਧੂ ਸਿਓ ਗੋਸ਼ਟ ਹਰ ਪ੍ਰੇਮ ਰਸਾਇਣ RAM ਨਾਮ ਰਸਾਇਣ ਹਰ RAM ਨਾਮ RAM ਰਮਹ ਰੇ ਦੋ ਵਿਸਰਾਮ ਹਾਨੇ ਦੇ ਵਿੱਚ ਮਿਲ ਸਤ ਸੰਗਤ ਇਥੇ ਠਮਕ ਕੀਜੈ ਹਰ ਗੋਸ਼ਟ ਇੱਥੇ ਵੀ ਥੋੜੀ ਠਮਕ ਲਾ ਦੇਣੀ ਐ ਸਾਧੂ ਸਿਓ ਗੋਸ਼ਟ ਇੱਥੇ ਪਹਿਲਾ ਵਿਸਰਾਮ ਹੈ ਸਾਰੀ ਪੰਕਤੀ ਬੋਲਨੀ ਹੈ ਪਹਿਲਾ ਵਿਸਰਾਮ ਮਿਲ ਸਤ ਸੰਗਤ ਕੀਜੈ ਹਰ ਗੋਸਟ ਸਾਧੂ ਸਿਓ ਗੋਸਟ ਹਰ ਪ੍ਰੇਮ ਰਸਾਇਣ ਇਥਿ ਠਮਕ RAM ਨਾਮ ਰਸਾਇਣ ਇਥੇ ਦੂਸਰਾ ਵਿਸਰਾਮ ਹੈ ਹਰ RAM RAM ਇਥਿ ਠਮਕ RAM ਰਮਹੋ ਜੀ ਯਾਨੀ ਸਾਰੀ ਪੰਕਤੀਆਂ ਬੋਲਨੀ ਹੈ ਮਿਲ ਸਤ ਸੰਗਤ ਕੀਜੈ ਹਰ ਗੋਸਟ ਸਾਧੂ ਸਿਓ ਗੋਸਟ ਹਰ ਪ੍ਰੇਮ ਰਸਾਇਣ RAM ਨਾਮ ਰਸਾਇਣ ਹਰ RAM ਨਾਮ RAM ਰਮਹੋ ਰੇ ਅੰਤਰ ਕਾ ਅਭਿਮਾਨ ਜੋਰ ਤੂ ਕਿਛ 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 ਜਾਣਤਾ ਇਹੋ ਦੂਰ ਕਰਹੋ ਆਪਨ ਗਹੋ ਰੇ ਇਹ ਵੀ ਵਿਸਰਾਮ ਧਿਆਨ ਨਾਲ ਮਹੰਗਾ ਵਿਸਰਾਮ ਹੈ ਅੰਤਰ ਕਾ ਅਭਿਮਾਨ ਜੋਰ ਇਥੇ ਠਮਕ ਤੂ ਕਿਛ ਕੇਛ ਇਥੇ ਵੀ ਠਮਕ ਕਿਛ ਜਾਣਤਾ ਕਿ ਤੇ ਵਿਸਰਾਮ ਇਹੋ ਦੂਰ ਕਰਹੁ ਇਥੇ ਠਮਕ ਆਪਨ ਗਹ ਰੇ ਸਾਰੀ ਪੰਕਤੀਆਂ ਪੜਨੀ ਐ ਅੰਤਰ ਕਾ ਅਭਮਾਨ ਜੂਰ ਤੂ ਕਿਛ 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 ਜਾਣਤਾ ਇਹੋ ਦੂਰ ਕਰਹੁ ਆਪਨ ਗਹ ਰੇ ਜਾਨ ਨਾਨਕ ਕਾ ਹਰ ਦਿਆਲ ਹੋ ਸੁਆਮੀ ਹਰ ਸੰਤਨ ਕੀ ਤੂਰ ਕਰ ਹਰੇ ਹਾਂ ਕਰ ਹਰੇ ਨਹੀਂ ਕਹਿਣਾ ਹੈ ਜਨ ਨਾਨਕ ਕਾਓ ਜਨ ਨਾਨਕ ਕਾਓ ਹਰ ਦਾਇਾਲ ਹੋ ਹੁ ਸੁਆਮੀ ਇਥੇ ਵਿਸਰਾਮ ਹਰ ਸੰਤਨ ਕੀ ਧੂਰ ਕਰ ਇਥੇ ਠਮਕ ਹਰੇ ਨਖੇਰ ਕੇ ਪੜਨਾ